ਸਰਪੰਚ ਸਾਹਿਬ, ਬੈਂਕ ਫਿੰਕੋ ਵੱਲੋਂ ਅੱਜ ਜਾਗਰੂਕਤਾ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਪਿਛੜੀਆਂ ਸ਼੍ਰੇਣੀਆਂ ਦੇ ਲਈ, ਚਾਹੇ ਉਹ O B C ਵਰਗ ਆ, ਜਨਰਲ ਵਰਗ ਵੀ ਇਹਦੇ ਵਿੱਚ ਉਹਨਾਂ ਨੇ ਐਡ ਆਨ ਕੀਤਾ ਆ। ਸੋ ਮੈਂ ਧੰਨਵਾਦ ਕਰਦਾ ਕਿ ਜਿਹੜਾ ਇਹ ਸਾਡੇ ਜਿਹੜੇ ਬੇਰੋਜ਼ਗਾਰ ਭੈਣ ਭਰਾ ਹੈਗੇ ਆ, ਜਿਹੜੇ ਪੈਸੇ ਲਾ ਕੇ ਬਾਹਰਲੇ ਮੁਲਕਾਂ ਨੂੰ ਭੱਜ ਰਹੇ ਆ, ਉਹਨਾਂ ਵਾਸਤੇ ਇਹ ਬਹੁਤ ਵਧੀਆ ਓਪਰਚੁਨਿਟੀ ਹੈਗੀ ਆ। ਬਹੁਤ ਘੱਟ ਇੰਟਰਸਟ ਦੇ ਉੱਤੇ ਜਿਹੜਾ ਉਹ ਪੈਸਾ ਦੇ ਰਹੀ ਬੈਂਕ, ਤੇ ਬੈਕਫਿੰਕੋ ਬੈਂਕ ਦਾ ਨਾਮ ਹੈਗਾ। ਬਹੁਤ ਘੱਟ ਇੰਟਰਸਟ ਤੇ ਪੈਸੇ ਦੇ ਰਹੀ ਆ ਔਰ ਸ਼ਾਰਟ ਕਿਸ਼ਤਾਂ ਹੈਗੀਆਂ, ਕੋਈ ਉਹਦੇ ਵਿੱਚ ਜ਼ਿਆਦਾ ਬਰਡਨ ਵਾਲੀ ਗੱਲ ਨਹੀਂ ਆ। ਸੋ ਮੈਂ ਇਹੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਕਿ ਜਿੰਨਾ ਵੀ ਆਪਾਂ ਇਸ ਚੀਜ਼ ਦਾ ਲਾਭ ਲੈ ਲਈਏ, ਉਹ ਸਾਡੇ ਲਈ ਲਾਹੇਮੰਦ ਹੋਊ।
ਬੈਂਕ ਦੇ ਫਿੰਕੋ ਵੱਲੋਂ ਜਾਗਰੂਕ ਕੈਂਪ ਬਜਵਾੜੇ 'ਚ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅ, ਸਭ ਤੋਂ ਪਹਿਲਾਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, hoshiarpur ਫਸਟ ਲਾਈਵ ਦਾ, ਕਿ ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਕਵਰੇਜ ਕਰਨ ਦਾ ਮੌਕਾ ਦਿੱਤਾ। ਔਰ ਮੈਂ ਸਮਝਦਾ ਕਿ ਮੀਡੀਆ ਹੀ ਜਿਹੜਾ ਹੈਗਾ ਸਰਕਾਰਾਂ ਦੀ ਆਵਾਜ਼ ਬਣ ਕੇ ਆਮ ਜਨਤਾ ਤੱਕ ਤੇ ਜਨਤਾ ਦੀ ਆਵਾਜ਼ ਬਣ ਕੇ ਆਮ ਸਰਕਾਰਾਂ ਤੱਕ ਜਾਂਦੀ ਹੈ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸੁਪਨਿਆਂ ਦਾ ਪ੍ਰੋਗਰਾਮ ਆ ਕਿ ਪੰਜਾਬ ਨੂੰ ਜੇ ਰੰਗਲਾ ਪੰਜਾਬ ਬਣਾਉਣਾ ਤਾਂ ਲੋਕਾਂ ਨੂੰ ਆਰਥਿਕ ਤੌਰ ਤੇ ਉੱਚਾ ਚੱਕਣਾ ਪੈਣਾ। ਸੋ ਉਸ ਦੇ ਕੜੀ ਦੇ ਤਹਿਤ ਅੱਜ ਬਜਵਾੜੇ ਦੀ ਇਸ ਪਵਿੱਤਰ ਧਰਤੀ ਤੇ ਸਾਡੇ ਯੁਵਾ ਸਰਪੰਚ ਅ, ਬੱਬੂ ਜੀ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੜੀ ਹਿੰਮਤ ਦੇ ਨਾਲ ਅੱਜ ਇੱਥੇ ਲੋਕਾਂ ਨੂੰ ਇਕੱਠੇ ਕੀਤਾ ਔਰ ਲੋਕਾਂ ਨੂੰ ਇੱਕ ਸੁਨੇਹਾ ਦਿੱਤਾ ਕਿ ਪੰਜਾਬ ਸਰਕਾਰ ਲੋਕਾਂ ਦੇ ਆਰਥਿਕ ਵਿਕਾਸ ਵਾਸਤੇ ਬੜੀ ਯਤਨਸ਼ੀਲ ਆ। ਸੋ ਜਿਸ ਵਿੱਚ ਅੱਜ Backward Classes Land and Finance Corporation Punjab ਤੇ ਨਾਲ ਅਸੀਂ ਐਸਸੀ ਕਾਰਪੋਰੇਸ਼ਨ ਜਿਹੜੀ ਆ, ਜਿਹੜੀ ਦੋਨੋਂ ਸੇਮ ਕਾਰਪੋਰੇਸ਼ਨ ਆ, ਉੱਨੀ ਸੌ ਛਿਹੱਤਰ ਤੋਂ ਲੈ ਕੇ ਹੁਣ ਤੱਕ ਤਿਲ ਨਾਲ ਅ, ਲੋਕਾਂ ਦੀ ਸੇਵਾ ਦੇ, ਸਮਾਜ ਦੀ ਸੇਵਾ ਵਾਸਤੇ, ਲੋਕਾਂ ਨੂੰ ਆਰਥਿਕ ਤੌਰ ਤੇ ਉੱਚਾ ਚੱਕਣ ਵਾਸਤੇ ਯਤਨਸ਼ੀਲ ਨੇ। ਉਸ ਕੜੀ ਤਹਿਤ ਸਾਡੇ ਸਟਾਫ ਰਾਜਕੁਮਾਰ ਜੀ ਨੇ, ਫੀਲਡ ਅਫਸਰ ਜਿਹੜੇ ਸਾਡੇ ਨੇ, ਉਹਨਾਂ ਦੇ ਸਮੁੱਚੇ ਸਾਥੀਆਂ ਨਾਲ ਜਿੱਥੇ ਇਸ ਵਾਰੀ ਕੈਂਪ ਜਿਹੜਾ ਆਰਗੇਨਾਈਜ਼ ਕੀਤਾ ਗਿਆ ਵਾ। ਇਸ ਕੈਂਪ ਦਾ ਮਤਲਬ ਹੈ ਕਿ ਲੋਕਾਂ ਨੂੰ ਜਿਹੜਾ ਉਹਨਾਂ ਦੇ ਆਰਥਿਕ ਤੌਰ ਤੇ ਉੱਚਾ ਚੱਕਣ ਵਾਸਤੇ ਲੋਕਾਂ ਨੂੰ ਅ, ਲਘੂ ਉਦਯੋਗਾਂ ਦੇ ਨਾਲ ਤੇ ਜਿਹੜੇ ਅ, ਕਿੱਤੇ ਨੇ, ਲਗਭਗ ਜਿਹੜੇ ਛੋਟੇ ਛੋਟੇ ਕਾਰੋਬਾਰ ਨੇ, ਜਿਹੜੇ ਲੋਕ ਆਪਣੇ ਮਿਨੀਮਮ ਲੋਨ ਲੈ ਕੇ ਇਸ ਅ, ਅਦਾਰੇ ਤੋਂ ਆਪਣੇ ਕਾਰੋਬਾਰ ਸਥਾਪਿਤ ਕਰ ਸਕਦੇ ਨੇ, ਉਹਦਾ ਜਾਗਰੂਕ ਕਰਨਾ ਸੀਗਾ। ਸੋ ਸਾਡੇ ਕੋਲ ਐਜੂਕੇਸ਼ਨ ਲੋਨ ਹੈ, ਸਾਡੇ ਕੋਲ ਰੋਜ਼ਗਾਰ ਲੋਨ ਹੈ, ਜਿਹੜੇ ਬਹੁਤ ਹੀ ਘੱਟ ਵਿਆਜ ਦਰ ਤੇ ਨੇ ਔਰ ਪੰਜ ਸਾਲ ਦਾ ਕੇਸ ਹੁੰਦਾ ਵਾ ਔਰ ਲਗਭਗ ਤਿੰਨ ਮਹੀਨੇ ਬਾਅਦ ਇਹਦੀ ਕਿਸ਼ਤ ਆਉਂਦੀ ਹੈ ਔਰ ਲਗਭਗ ਛੇ ਪਰਸੈਂਟ ਦੇ ਤੋਂ ਲੈ ਕੇ ਅੱਠ ਪਰਸੈਂਟ ਤੱਕ ਸਾਡਾ ਵਿਆਜ ਦਰ ਆ। ਜਿੱਦਾਂ ਲੋਕ ਪ੍ਰਾਈਵੇਟ ਬੈਂਕਾਂ ਕੋਲ ਜਾਂਦੇ, ਜਿੱਥੇ ਸੋਲਾਂ ਸੋਲਾਂ ਪਰਸੈਂਟ ਵਿਆਜ ਵੀ ਅ, ਉਹਨਾਂ ਨੂੰ ਪੇ ਕਰਨਾ ਪੈਂਦਾ। ਔਰ ਕਾਰੋਬਾਰ ਜਿਹੜੇ ਅੱਜ ਕੱਲ੍ਹ ਆ, ਮੈਂ ਸਮਝਦਾ ਕਿ ਜੇ ਛੋਟੇ ਕਾਰੋਬਾਰ ਕਰਨੇ ਤਾਂ ਉਹਦਾ ਵਿਆਜ ਘੱਟ ਹੋਊਗਾ, ਤਦ ਹੀ ਉਹ ਕਾਮਯਾਬ ਹੋਣਗੇ। ਸੋ ਜਿਹੜੇ ਨੌਜਵਾਨ ਅ, ਅਰਬ ਦੀ ਧਰਤੀ ਤੇ ਜਾ ਕੇ ਕੰਮ ਕਰਦੇ ਨੇ, ਮੈਂ ਸਮਝਦਾ ਪੰਜਾਹ ਪਚਵੰਜਾ ਡਿਗਰੀ ਦੇ ਉੱਤੇ ਔਰ ਵੀਹ ਪੱਚੀ ਹਜ਼ਾਰ ਰੁਪਏ ਉਹਨਾਂ ਨੂੰ ਮਹੀਨੇ ਦਾ ਮਿਲਦਾ ਵਾ, ਆਪਣਾ ਖੂਨ ਸਾੜ ਕੇ ਉਹ ਆਪਣੇ ਪੰਜਾਬ 'ਚ, ਆਪਣੇ ਦੇਸ਼ 'ਚ ਰਹਿ ਕੇ ਇਹ ਕੰਮ ਕਰਨ। ਅੱਜ ਸਰਕਾਰ ਉਹਨਾਂ ਵਾਸਤੇ ਬਹੁਤ ਅੱਛੀਆਂ ਸਕੀਮਾਂ ਲੈ ਕੇ ਆਈ ਆ। ਸਾਡੇ ਕੋਲ O B C ਦੇ ਅੰਦਰ ਜਿਹੜੀਆਂ ਚੁਹੱਤਰ ਕਾਸਟਾਂ ਨੇ, ਉਹ ਚੁਹੱਤਰ ਕਾਸਟਾਂ ਇਸ ਅਦਾਰੇ ਦੇ ਅੰਦਰ ਆਉਂਦੀਆਂ ਨੇ। ਐਸਸੀ ਕਾਰਪੋਰੇਸ਼ਨ ਦੇ ਅੰਦਰ ਜਿਹੜੀ ਐਸਸੀ ਕਾਸਟ ਨਾਲ ਸੰਬੰਧ ਰੱਖਦੇ ਨੇ ਲੋਕ, ਉਸ ਅਦਾਰੇ ਅੰਦਰ ਆਉਂਦੇ ਆ। ਤੇ ਸੈਂਟਰ ਦੀਆਂ ਇੱਕ ਦੋ ਸਕੀਮਾਂ ਨੇ ਜਿਸ ਦੇ ਤਹਿਤ ਮਿਨੋਰਟੀ, ਇਹ 'ਚ ਸਿੱਖ, ਬੁੱਧਿਸਟ, ਜੈਨੀ, ਫਾਰਸੀ, ਇਹ ਜਿਹੜੇ ਹੋਰ ਧਰਮ ਜਿਹੜੇ ਨੇ, ਇਹ ਲੋਕ ਵੀ ਇਹਦੇ ਅੰਦਰ ਆਉਂਦੇ ਨੇ ਔਰ ਉਹ ਲੋਕ ਵੀ ਇਹਨਾਂ ਸਕੀਮਾਂ ਦਾ ਸਿੱਧਾ ਫਾਇਦਾ ਲੈ ਸਕਦੇ ਆ।
ਸੋ ਮੇਰੀ ਅ, ਆਮ ਜਨਤਾ ਨੂੰ ਅਪੀਲ ਆ, ਹੁਸ਼ਿਆਰਪੁਰ ਵਾਸੀਆਂ ਨੂੰ ਅਪੀਲ ਆ ਕਿ ਉਹ ਇਹਨਾਂ ਕੈਂਪਾਂ, ਜਾਗਰੂਕ ਕੈਂਪਾਂ ਦੇ ਵਿੱਚ ਹਿੱਸਾ ਲੈ ਕੇ ਆਪਣੇ ਜਿਹੜੇ ਰੋਜ਼ਗਾਰਾਂ ਦੇ ਵਾਸਤੇ ਜੋ ਸਰਕਾਰ ਵੱਲੋਂ ਸਕੀਮਾਂ ਨੇ, ਉਹਨਾਂ ਸਕੀਮਾਂ ਦਾ ਲਾਭ ਲੈਣ ਅਤੇ ਇਸ ਤੋਂ ਫਾਈਨੈਂਸ ਆਪਣਾ ਅ, ਜਿਹੜਾ ਲੋਨ ਲੈ ਕੇ ਆਪਣੇ ਕਾਰੋਬਾਰ ਨੂੰ ਸਥਾਪਿਤ ਕਰਨ ਅਤੇ ਘੱਟ ਵਿਆਜ ਦਰ ਦੇ ਉੱਤੇ ਆਪਣੀ ਆਰਥਿਕਤਾ ਨੂੰ ਮਜ਼ਬੂਤ ਕਰਨ।
ਇੱਦਾਂ ਦੇ ਕੈਂਪ ਅਲੱਗ-ਅਲੱਗ ਪਿੰਡਾਂ 'ਚ ਲਗਾਏ ਜਾਣਗੇ ਜੀ?
ਇਹ ਕੈਂਪ ਪੂਰੇ ਪੰਜਾਬ ਦੇ ਵਿੱਚ ਆਰਗੇਨਾਈਜ਼ ਕੀਤੇ ਜਾ ਰਹੇ ਨੇ ਔਰ ਹੁਸ਼ਿਆਰਪੁਰ ਖਾਸ ਤੌਰ ਤੇ ਜ਼ਿਲ੍ਹੇ ਦੇ ਅੰਦਰ ਹਰ ਇੱਕ ਵਿਧਾਨ ਸਭਾ ਦੇ ਅੰਦਰ ਆਪਾਂ ਅ, ਲਗਭਗ ਦੋ ਦੋ ਚਾਰ ਚਾਰ ਪਿੰਡਾਂ ਦੀ ਇੱਕ ਲੜੀ ਬਣਾ ਕੇ ਉਹਨਾਂ ਪਿੰਡਾਂ ਦੇ ਵਿੱਚ ਸਾਡੀ ਟੀਮ ਜਾਵੇਗੀ ਅਤੇ ਲੋਕਾਂ ਨੂੰ ਜਾਗਰੂਕ ਕਰੇਗੀ ਅਤੇ ਬੈਂਕ ਫਿੰਕੋ ਦੇ ਨਾਲ ਅਤੇ ਐਸਸੀ ਕਾਰਪੋਰੇਸ਼ਨ ਦੇ ਨਾਲ ਲੋਕਾਂ ਨੂੰ ਜੋੜਿਆ ਜਾਏਗਾ, ਤਾਂ ਕਿ ਲੋਕਾਂ ਨੂੰ ਜ਼ਿਆਦਾ ਵਿਆਜ ਵਾਲੇ ਜਿਹੜੇ ਬੈਂਕ ਨੇ ਪ੍ਰਾਈਵੇਟ, ਜਿਹੜਾ ਮੈਂ ਸਮਝਦਾ ਲੋਕਾਂ ਦਾ ਆਰਥਿਕ ਸ਼ੋਸ਼ਣ ਕਿਤੇ ਨਾ ਕਿਤੇ ਹੋ ਰਿਹਾ ਵਾ, ਉਹ ਲੋਕਾਂ ਕੋਲ ਵਿਆਜ ਨਹੀਂ ਦੇ ਹੋ ਰਿਹਾ ਰਕਮ ਦਾ। ਜਿਸ ਤਰ੍ਹਾਂ ਇੱਥੋਂ ਸਟੇਜ ਤੋਂ ਵੀ ਅ, ਮਹਾਨੁਭਾਵ ਨੇ ਬੋਲਿਆ ਸੀਗਾ ਕਿ ਲੋਕ ਇਸ ਗੱਲੋਂ ਲੋਨ ਨਹੀਂ ਲੈਣਾ ਚਾਹੁੰਦੇ ਕਿ ਵਿਆਜ ਨਹੀਂ ਸਾਡੇ ਕੋਲ ਉਤਰਨਾ। ਪਰ ਇਹ ਸਰਕਾਰ ਦਾ ਇੱਕ ਇਹੋ ਜਿਹਾ ਅਦਾਰਾ, ਕਿਉਂਕਿ ਇਹ ਬੈਂਕ ਨਹੀਂ ਹੈ, ਇਹ ਸਰਕਾਰ ਦਾ ਅਦਾਰਾ, ਇਹ ਲੋਕਾਂ ਨਾਲ ਜੁੜਿਆ ਹੋਇਆ, ਲੋਕਾਂ ਦੀਆਂ ਭਾਵਨਾ ਨਾਲ ਜੁੜਿਆ ਹੋਇਆ ਡਿਪਾਰਟਮੈਂਟ ਹੈ। ਇਹ ਕਾਰਪੋਰੇਸ਼ਨ ਜੁੜੀ ਹੋਈ ਹੈ, ਲੋਕਾਂ ਦੇ ਆਰਥਿਕ ਵਿਕਾਸ ਵਾਸਤੇ ਇਹ ਯਤਨ ਕਰ ਰਹੀ ਹੈ। ਸੋ ਇਹ ਜਿਹੜੇ ਕੈਂਪਾਂ ਸੀ ਪੰਜਾਬ ਦੇ ਹਰ ਇੱਕ ਕੋਨੇ 'ਚ ਲੱਗ ਰਹੇ ਔਰ ਹੁਸ਼ਿਆਰਪੁਰ ਪੂਰੇ ਜ਼ਿਲ੍ਹੇ 'ਚ ਲੱਗਣਗੇ, ਤਾਂ ਕਿ ਲੋਕਾਂ ਨੂੰ ਇਸ ਨਾਲ ਜੋੜਿਆ ਜਾ ਸਕੇ।
ਜਿਹਨਾਂ ਵਿਅਕਤੀਆਂ ਨੇ ਲੋਨ ਲੈਣਾ ਹੈਗਾ, ਉਹਨਾਂ ਨੂੰ ਕੀ ਡਾਕੂਮੈਂਟ ਚਾਹੀਦੇ ਜੀ ਨਾਲ?
ਇਸ ਵਿੱਚ ਕੋਈ ਜ਼ਿਆਦਾ ਡਾਕੂਮੈਂਟ ਦੀ ਲੋੜ ਨਹੀਂ ਹੈਗੀ। ਸਿਰਫ ਸਭ ਤੋਂ ਪਹਿਲੀ ਗੱਲ ਹੈ ਕਿ ਉਹ ਪੰਜਾਬ ਸਟੇਟ ਦਾ ਪੱਕਾ ਵਸਨੀਕ ਹੋਵੇ, ਪੰਜਾਬ ਦਾ ਹੀ ਉਹ ਰਹਿਣ ਰਹਿਣ ਵਾਲਾ ਹੋਵੇ ਅਤੇ ਉਹਦੀ ਉਮਰ ਅਠਾਰਾਂ ਤੋਂ ਪਚਵੰਜਾ ਸਾਲ ਦੇ ਅੰਦਰ ਹੋਵੇ। ਅਠਾਰਾਂ ਤੋਂ ਪਚਵੰਜਾ ਸਾਲ ਤੱਕ ਕੋਈ ਵੀ ਜਿਹੜਾ ਹੈਗਾ ਉਹ ਲੋਨ ਅਪਲਾਈ ਕਰ ਸਕਦਾ ਵਾ। ਸਾਡੇ ਕੋਲ ਜਿਹੜਾ ਸਿੱਖਿਆ ਲੋਨ ਹੈਗਾ ਵਾ, ਸਿੱਖਿਆ ਦੇ ਅਹ, ਦੇ ਅਹ, ਵਾਸਤੇ ਜਿਹੜਾ ਅਸੀਂ ਲੋਨ ਦਿੰਦੇ ਪਏ ਆ, ਉਹ ਮਾਪੇ ਆਪਣੇ ਬੱਚੇ ਵਾਸਤੇ ਅਪਲਾਈ ਕਰ ਸਕਦੇ ਆ ਕਿ ਅਸੀਂ ਆਪਣੇ ਬੱਚੇ ਨੂੰ ਐਜੂਕੇਸ਼ਨ ਵਾਸਤੇ, ਚਾਹੇ ਉਹ ਦੇਸ਼ 'ਚ ਚਾਹੇ ਵਿਦੇਸ਼ 'ਚ ਭੇਜਣਾ, ਉਹ ਲੋਨ ਲੈ ਸਕਦੇ ਆ। ਤੇ ਪੇਂਡੂ ਅਤੇ ਸ਼ਹਿਰੀ ਇਲਾਕਿਆਂ ਦੇ ਜਿਹਦੀ ਤਿੰਨ ਲਗਭਗ ਤਿੰਨ ਲੱਖ ਤੋਂ ਘੱਟ ਇਨਕਮ ਸਾਲ ਦੀ ਹੋਵੇ। ਸੋ ਉਹਦੇ ਵਿੱਚ ਇਹ ਹੈਗਾ ਕਿ ਅਸੀਂ ਜਿਹੜੇ ਤਿੰਨ ਲੱਖ ਤੋਂ ਅਹ, ਪਹਿਲਾਂ ਕਿਉਂਕਿ ਇੱਕ ਲੱਖ ਸੀਗੀ, ਅਸੀਂ ਇਹਨੂੰ ਵਧਾ ਕੇ ਤਿੰਨ ਲੱਖ ਕੀਤਾ, ਹੁਣ ਤਿੰਨ ਤੋਂ ਅਸੀਂ ਅੱਗੇ ਨੂੰ ਹੋਰ ਵਧਾਵਾਂਗੇ, ਤਾਂ ਕਿ ਜਿਹੜੇ ਆਮ ਸਮਾਜ ਦੇ ਜਿਹੜੇ ਘਰਾਣੇ ਨੇ ਉਹ ਵੀ ਇਸ ਇਸ ਅਦਾਰੇ ਅੰਦਰ ਆ ਸਕਣ ਅਤੇ ਇਸ ਸਕੀਮਾਂ ਦਾ ਲਾਭ ਲੈ ਸਕਣ।
ਹੁਸ਼ਿਆਰਪੁਰ ਦੀ ਜਨਤਾ ਜਿਹੜੀ ਵੀਡੀਓ ਰਾਹੀਂ ਤੁਹਾਨੂੰ ਦੇਖ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਿਰਫ ਇੱਕੋ ਬੇਨਤੀ ਕਰਦਾ ਵਾਂ ਕਿ ਅ, ਸਮਾਜ 'ਚ ਸਹੀ ਕ੍ਰਾਂਤੀ ਤੇ ਸਮਾਜ 'ਚ ਸਹੀ ਖੁਸ਼ਹਾਲੀ ਤਦ ਹੀ ਆਵੇਗੀ ਜੇਕਰ ਹੁਸ਼ਿਆਰਪੁਰ ਦੇ, ਪੂਰੇ ਪੰਜਾਬ ਦੇ, ਪੂਰੇ ਦੇਸ਼ ਦੇ ਲੋਕ ਜਦੋਂ ਆਰਥਿਕ ਤੌਰ ਤੇ ਮਜ਼ਬੂਤ ਹੋਣਗੇ। ਸੋ ਆਪਣੀ ਆਰਥਿਕਤਾ ਨੂੰ ਮਜ਼ਬੂਤ ਕਰਨ ਦੇ ਲਈ ਸਰਕਾਰ ਦੀਆਂ ਸਕੀਮਾਂ ਦਾ ਲਾਭ ਲਈਏ, ਕਿਉਂਕਿ ਸ਼ੁਰੂ ਤੋਂ ਅਸੀਂ ਦੇਖਦੇ ਆਏ ਹਾਂ ਕਿ ਸਕੀਮਾਂ ਬਹੁਤ ਬਣਦੀਆਂ ਰਹੀਆਂ ਪਰ ਜਨਤਾ ਤੱਕ ਨਹੀਂ ਪਹੁੰਚਦੀਆਂ ਰਹੀਆਂ। ਜਦੋਂ ਦਾ ਮੈਂ ਚੇਅਰਮੈਨ ਦੇ ਤੌਰ ਤੇ ਅ, ਸਰਕਾਰ ਨੇ ਮੈਨੂੰ ਸੇਵਾ ਦਿੱਤੀ ਆ ਔਰ ਲੋਕਾਂ ਦੀਆਂ ਉਮੀਦਾਂ ਤੇ ਮੈਂ ਖਰਾ ਉਤਰਨ ਦਾ ਯਤਨ ਕਰ ਰਿਹਾ, ਕਿਉਂਕਿ ਲੋਕਾਂ ਨੂੰ ਇਹਨਾਂ ਸਕੀਮਾਂ ਦਾ ਪਤਾ ਲੱਗੂਗਾ ਤੇ ਲੋਕ ਜੁੜਨਗੇ, ਔਰ ਲੋਕ ਜਦੋਂ ਜੁੜਨਗੇ ਤਾਂ ਲੋਕਾਂ ਦੀ ਆਰਥਿਕਤਾ ਮਜ਼ਬੂਤ ਹੋਵੇਗੀ ਅਤੇ ਲੋਕ ਜਦੋਂ ਆਰਥਿਕ ਤੌਰ ਤੇ ਮਜ਼ਬੂਤ ਹੋਣਗੇ, ਉਹ ਮੰਗਣ ਵਾਲੇ ਨਹੀਂ, ਉਹ ਦੇਣ ਵਾਲੇ ਬਣਨਗੇ। ਸੋ ਸਮਾਜ ਦੇ ਵਿੱਚ ਭਾਈਚਾਰਕ ਸਾਂਝ ਵਧੇਗੀ।
ਬਜਵਾੜਾ ਬਜਵਾੜਾ ਪਿੰਡ ਵੱਲੋਂ ਇੱਕ ਮੰਗ ਰੱਖੀ ਹੋਈ ਹੈ ਸਕੂਲ ਦੀ, ਪਲੱਸ ਟੂ ਤੱਕ ਸਕੂਲ ਬਣਾਇਆ ਜਾਵੇ।
ਬਜਵਾੜਾ ਪਿੰਡ ਵਾਸੀਆਂ ਦੀ ਇਹ ਮੰਗ ਜਿਹੜੀ ਬੜੀ ਪੁਰਾਣੀ ਆ। ਸਾਡੀ ਸਰਕਾਰ ਪੂਰਾ ਇਸ ਵਾਲੇ ਪਾਸੇ ਨੂੰ ਧਿਆਨ ਦੇਵੇਗੀ ਔਰ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਕਿ ਸਰਕਾਰ ਇਸ ਨੂੰ ਪੂਰਾ ਵੀ ਕਰੇਗੀ, ਕਿਉਂਕਿ ਸਕੂਲ ਆਫ ਐਮੀਨੈਂਸ ਦੇ ਨਾਂ ਤੇ ਸਰ- ਅ, ਸਰਕਾਰ, ਸਾਡੀ ਸਰਕਾਰ ਇਹ ਬਹੁਤ ਵੱਡੀ ਕ੍ਰਾਂਤੀ ਲਿਆਂਦੀ ਹੈ ਪੰਜਾਬ ਵਿੱਚ ਐਜੂਕੇਸ਼ਨ ਦੇ ਸਿਸਟਮ ਦੇ ਅੰਦਰ, ਕਿਉਂਕਿ ਅੱਜ ਜ਼ਰੂਰਤ ਆ ਸਿੱਖਿਅਕ ਅਦਾਰਿਆਂ ਨੂੰ ਉੱਚਾ ਤੇ ਉਹ ਬੁਲੰਦੀਆਂ ਤੇ ਲੈ ਕੇ ਜਾਣ ਦੀ, ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਇੱਕ ਚੰਗਾ ਅ, ਵਾਤਾਵਰਨ ਦੇ ਕੇ ਇੱਕ ਚੰਗੀ ਸਿੱਖਿਆ ਦੇ ਸਕੀਏ। ਕਿਉਂਕਿ ਜਦੋਂ ਬੱਚੇ ਸਿੱਖਿਅਤ ਹੋਣ ਜਾਣਗੇ ਤਾਂ ਮੈਂ ਸਮਝਦਾ ਕਿ ਉਹ ਆਪਣੇ ਦੇਸ਼ 'ਚ ਰਹਿ ਕੇ ਰੋਜ਼ਗਾਰ ਜ਼ਰੂਰ ਪ੍ਰਾਪਤ ਕਰਨਗੇ ਔਰ ਉਹਨਾਂ ਸਕੀਮਾਂ ਦਾ ਲਾਭ ਲੈ ਸਕਣਗੇ ਜਿਹੜੀ ਸਕੀਮਾਂ ਸਰਕਾਰ ਲੈ ਕੇ ਆਉਂਦੀ ਹੈ। ਸੋ ਇਹ ਜਿਹੜੀ ਮੰਗ ਆ ਬਿਲਕੁਲ ਜਾਇਜ਼ ਆ ਔਰ ਅਸੀਂ ਇਸ ਮੰਗ ਨੂੰ ਸ- ਮ- ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਤੱਕ ਜ਼ਰੂਰ ਪਹੁੰਚਾਵਾਂਗੇ ਔਰ ਜਲਦੀ ਹੀ ਇਸ ਮੰਗ ਨੂੰ ਪੂਰਾ ਕਰਨ ਦਾ ਯਤਨ ਕਰਾਂਗੇ।